ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸੋਰਠ ਮਹੱਲਾ ਤੀਜਾ ਕਰ ਪਹਿਲਾ ਇਤੋ ਕੇ ਇਕ ਓ ਅੰਕਾਰ ਸਤ ਗੁਰ ਪ੍ਰਸਾਦਿ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਆ ਤੋਰਾ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮਖਾਨੋ ਪਰਤੀਤ ਹੈ ਹਰ ਜੀਓ ਮਾਨਮੁਖ ਪਰਮ ਪੁਲਾਇਆ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਓ ਤੋਰਾ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਓ ਅਰਨਾਖਸ ਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਉ ਮਨਮੁਖ ਪਰਮ ਭੁਲਾਇਆ ਰਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰੱਖ ਤੂੰ ਸੁਆਮੀ ਭਗਤਾ ਤੇਰੀ ਸਰਣਾਇ ਰਹਾ ਭਗਤਾ ਨੋ ਜਮ ਜੋਏ ਨਾ ਸਾਕੈ ਕਾਲ ਨਾ ਨੇੜ ਜਾਈ ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ ਰੇਤ ਸਦ ਸਾ ਭਗਤਾ ਚਰਣੀ ਲਗੀ ਗੁਰ ਕਾ ਸਹਜ ਸੁਭਾਈ ਮਨ ਮੁਖਾ ਨੋ ਪ੍ਰਤੀਜਨਾ ਆਵੇ ਅੰਤਰ ਲੋਵ ਸਵਾਏ গুরমুখ হৃদয় শব্দ না পি হর নাম না গা পাও কুডা কাপট পাজ যা সে মনমুখ ফিকা আলা ਭਗਤਾ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੋ ਤੋ ਜਾਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੂੰ ਏਕੋ ਪੁਰਖ ਵਿਦਾਤਾ ਮੈਂ ਮਾਰ ਮਨਸਾ ਮਨ ਹੈ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚੰਤ ਕਾਮ ਕਰਹ ਪ੍ਰਾਪਤਿਨ ਕੇ ਜਿਨ ਹਰਿ ਕਾ ਨਾਮ ਪਿਆਰਾ ਘਰ ਪਰਸਾਦ ਸਦਾ ਮਨ ਵਸੇ ਆ ਸਭ ਕਾਜ ਸਵਾਰਨ ਹਾਰਾ ਉਹ ਨਾ ਕੀ ਰੀਸ ਕਰੇ ਸੋ ਬਿਗੁੱਚਾ ਜੇ ਨ ਹਰਿ ਤਵ ਹੈ ਰਖਵਾਰਾ ਮੇਰਾ ਸਾਥ ਗੁਰੂ ਸੇਵੇ ਕਿਨ ਨਾ ਪਾਇਆ ਮਨ ਮੁਖ ਭੋਕ ਮੋਏ ਮਿਲ ਲਾਈ ਆਵ ਜਾਵਹ ਧਾਰਨਾ ਪਾਵੈ ਦੁੱਖ ਨਾ ਹੈ ਦੁੱਖ ਸਮਾਈ ਗੁਰਮਖ ਹੋਵੇ ਸੋਇ ਅਮਰਤ ਪੀਵਾ ਸਹਜ ਸਾਚ ਸਮਾਈ ਵੇਨ ਸਾਤਗੁਰ ਸੇਵੇ ਜਨਮ ਨਾ ਛੁੜੈ ਜੇ अनेक ਕਾਰਮ ਕਰੇ ਅਦਕਾਈ ਵੇਦ ਪੜਹਾ ਤਾ ਬਾਦ ਬਖਾਣ ਹੈ ਬੇਨ ਹਰ ਪਤ ਗਵਾਈ ਸੱਚਾ ਸਤ ਗੁਰ ਸਾਚੀ ਜਿਸ ਬਾਣੀ ਅਜ ਛੋਟ ਹੈ ਗੁਰ ਸਰਣਾਇ ਜਨ ਹਰ ਮਾਨਵ ਸਿਆ ਸੇ ਦਰਸਾਤੀ ਦਰਸਾਚ ਸਚਿਆਰਾ ਉਹਨਾਂ ਦੀ ਸੁਭਾ ਜੁਗ ਜੁਗ ਹੋਈ ਕੋਈ ਨਾ ਮੇਟਨ ਹਾਰਾ ਨਾਨਕ ਤਿਨ ਕਾ ਸਤਿ ਬਲ ਹਾਰ ਜਿਨ ਹਰ ਰਖਿਆ ਔਰ ਤਾਰਾ ਜਿਨ ਹਰ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਉਨਾਂ ਦੀ ਸੋਬਾ ਜੁਗ ਜੁਗ ਹੋਈ ਕੋਈ ਨਾ ਮਿਟਣ ਹਾਰਾ ਨਾਨਕਾ ਤਨ ਕਾ ਸਾਧ ਬਲੇ ਹਾਰ ਜਿਨ ਹਰ ਰੱਖਿਆ ਔਰ ਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ